ਦੇ ਉੱਤੇ ਖਲੋਤੇ ਨੇ। ਸਤਿਗੁਰਾਂ ਦੇ ਸਾਹਮਣੇ ਕੋਈ ਬਹੁਤਾ ਵੱਡਾ ਇਕੱਠ ਨਹੀਂ ਰਿਹਾ, ਬਹੁਤ ਗਿਣਤੀ ਘੱਟ, ਪਰ ਅਜੇ ਵੀ ਗੁਰੂ ਪਾਤਸ਼ਾਹ ਬਾਰੋ ਬਾਰੀ ਸੀਸ ਦੀ ਮੰਗ ਕਰ ਰਹੇ ਸਨ। ਸਤਿਗੁਰਾਂ ਨੇ ਸੀਸ ਮੰਗੇ ਆ। ਹੌਲੇ ਹੌਲੇ ਸੰਗਤ ਦੇ ਵਿੱਚੋਂ ਇੱਕ ਗੁਰੂ ਕਾ ਪਿਆਰਾ, ਉਮਰ ਛੱਤੀ ਕੁ ਸਾਲ, ਨੌਜਵਾਨ ਸਾਹਿਬ ਰਾਏ, ਬਿਦਰ ਕਰਨਾਟਕ ਦਾ ਰਹਿਣ ਵਾਲਾ। ਇਹ ਉਹ ਧਰਤੀ ਹੈ, ਮਹਾਭਾਰਤ ਕਾਲ ਦੇ ਵਿੱਚ ਇੱਕ ਦਾਸੀ ਦਾ ਪੁੱਤਰ ਹੋਇਆ ਜਿਸ ਦਾ ਨਾਂ ਸੀ ਬਿਦਰ। ਅਸਲ ਦੇ ਵਿੱਚ ਉਸ ਦੇ ਸਾਥੀ ਕੌਰਵ ਪਾਂਡਵ ਉਹਦਾ ਸਨਮਾਨ ਨਹੀਂ ਕਰਦੇ ਸਨ। ਭਾਵੇਂ ਉਹ ਇੱਕ ਬਹੁਤ ਵਿਦਵਾਨ ਸੀ, ਗਿਆਨੀ ਸੀ, ਪਰ ਸਮੇਂ ਦਾ ਯੁੱਗ ਪੁਰਸ਼ ਕ੍ਰਿਸ਼ਨ ਮਹਾਰਾਜ ਉਹਦਾ ਬਹੁਤ ਵੱਡਾ ਸਨਮਾਨ ਕਰਦਾ ਸੀ। ਭਗਤ ਕਬੀਰ ਉਹਨਾਂ ਦੀ ਪਾਵਨ ਬਾਣੀ ਦੇ ਸ਼ਬਦ, ਰਾਜਨ ਕੌਣ ਤੁਮਾਰੇ ਆਵੈ, ਐਸੇ ਭਉ ਬਿਦਰ ਕੋ ਦੇਖਿਓ, ਓਹੇ ਗਰੀਬ ਮੋਹਿ ਪਾਵੈ। ਬੜੇ ਸਨਮਾਨਯੋਗ ਸ਼ਬਦ ਕਹੇ ਨੇ। ਸ਼ਬਦ ਬੜੇ ਸਤਿਕਾਰਯੋਗ ਨੇ ਇਸ ਪੱਖੋਂ, ਕਿਉਂਕਿ ਭਗਤ ਜੀ ਕਹਿੰਦੇ ਨੇ, ਰਾਜਨ ਕੌਣ ਤੁਮਾਰੇ ਆਵੈ, ਐਸੇ ਭਉ ਬਿਦਰ ਕੋ ਦੇਖਿਓ, ਓਹੇ ਗਰੀਬ ਮੋਹਿ ਪਾਵੈ। ਕ੍ਰਿਸ਼ਨ ਮਹਾਰਾਜ ਕਹਿੰਦੇ ਨੇ, ਐ ਯੁਧਿਸ਼ਠਿਰ, ਮਾਣ ਹੈ ਰਾਜ ਦਾ, ਤਾਜ ਦਾ, ਫੌਜ ਦਾ, ਭਰਾਵਾਂ ਦਾ, ਵੱਡਾ ਪਰਿਵਾਰ ਹੋਣ ਦਾ, ਪਰ ਇਹ ਤੇ ਮਨ ਦੇ ਵਿੱਚ ਹੰਕਾਰ ਹੈ। ਹਰ ਜੀਉ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੈ। ਬਹੁਤ ਵੱਡਾ ਹੰਕਾਰ ਕਰ ਰਿਹਾ ਨਾ, ਹੰਕਾਰੀ ਹੈ, ਭਾਉਂਦਾ ਨਹੀਂ ਤੂੰ ਸਾਨੂੰ, ਫਿਰ ਇਸੇ ਕਰਕੇ ਨਹੀਂ ਸਾਡੇ ਗ੍ਰਹਿ ਵਿਖੇ ਆਉਂਦੇ। ਉਹਨੇ ਆਖਿਆ, ਹਾਂ, ਇਸੇ ਕਰਕੇ ਨਹੀਂ ਆਉਂਦੇ। ਫਿਰ ਤੁਸੀਂ ਅਲੂਣਾ ਸਾਗ ਛਕਦੇ ਹੋ ਬਿਦਰ ਦੀ ਝੁੱਗੀ ਦੇ ਵਿੱਚ ਜਾ ਕੇ, ਤੇ ਉੱਥੇ ਜਾਂਦੇ ਹੋ। ਔਰ ਯਾਦ ਰੱਖੋ, ਮਲਾਪ ਸਾਡੇ ਨਾਲ ਕਰੋ, ਸਾਡੇ ਕੋਲੇ ਧਨ ਹੈ, ਪੈਸਾ ਹੈ, ਬਹੁਤ ਕੁਝ ਹੈ, ਤੇ ਜੇਕਰ ਸਾਡੇ ਨਾਲ ਮਨਾਪ ਰੱਖੋਗੇ ਤੁਸੀਂ ਵੀ ਆਨੰਦ ਲਓਗੇ। ਪਰ ਕ੍ਰਿਸ਼ਨ ਮਹਾਰਾਜ ਕਹਿੰਦੇ ਨੇ, ਨਹੀਂ, ਸੰਬੰਧ ਜੋੜੀਏ ਨਿਮਰਤਾ ਦੇ ਨਾਲ, ਸੰਬੰਧ ਜੋੜੀਏ ਗਰੀਬੀ ਦੇ ਨਾਲ, ਸੰਬੰਧ ਜੋੜੀਏ ਸਾਦਗੀ ਦੇ ਨਾਲ। ਇਸ ਲਈ ਬਿਦਰ ਇੱਕ ਵਿਦਵਾਨ ਹੈ, ਸਿਆਣਾ ਹੈ, ਸਾਊ ਹੈ। ਉਸ ਦੀ ਝੁੱਗੀ ਦੇ ਵਿੱਚ ਜੇਕਰ ਜਾ ਕੇ ਅਸੀਂ ਬੈਠਦੇ ਹਾਂ, ਫਿਰ ਬਾਰੋ ਵਾਰੀ ਉਹ ਸਾਨੂੰ ਗਿਆਨ ਦਿੰਦਾ ਹੈ, ਉਹ ਸਾਨੂੰ ਸ਼ਬਦ ਦੇ ਨਾਲ ਜੋੜਦਾ ਹੈ, ਉਹ ਸਾਨੂੰ ਪ੍ਰਮਾਤਮਾ ਦੇ ਨਾਲ ਜੋੜਦਾ ਹੈ, ਉਹ ਸਾਨੂੰ ਪ੍ਰਭੂ ਦੇ ਨਾਲ ਜੋੜਦਾ ਹੈ। ਇਸ ਲਈ ਜਾਂਦੇ ਹਾਂ। ਇਸ ਲਈ ਗਿਆਨ ਕਿੱਥੋਂ ਮਿਲੇ ਮਨੁੱਖ ਨੂੰ ਇਹ ਵੀ ਨਹੀਂ ਪਤਾ ਲੱਗਦਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਪਤਾ ਹੀ ਨਹੀਂ ਲੱਗਣਾ ਉਹ ਸ਼ਬਦ ਜੋ ਗੁਰੂ ਕੇ ਬੋਲੇ ਬਾਕ ਸਾਡੇ ਹਿਰਦੇ ਨੂੰ ਕਦੋਂ ਸ਼ਾਂਤ ਕਰ ਦੇਣ। ਇਸ ਲਈ ਸੰਗਤ ਯਾਦ ਰੱਖਣਾ, ਗੁਰੂ ਸਾਹਿਬਾਨ ਜੇਕਰ ਸਨਮਾਨ ਦਿੱਤਾ, ਉਹ ਲੋਕ ਜੋ ਨਿਮਾਣੇ ਸਨ, ਨਤਾਣੇ ਸਨ, ਲਤਾੜੇ ਹੋਏ ਸਨ, ਦੁਖੀ ਸਨ, ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਸ਼ਬਦ, ਸ਼ਸਤਰ, ਸਿੱਖੀ, ਸੰਗਤ ਦੇ ਸਿਧਾਂਤ ਨੂੰ ਸਮਝਾ ਕੇ ਆਪਣੇ ਨਾਲ ਜੋੜ ਲਿਆ ਹੈ। ਤੇ ਆਓ ਹੁਣ ਧਿਆਨ ਦਿਓ, ਮੈਂ ਬੇਨਤੀ ਕਰ ਰਿਹਾ ਸਾਂ, ਸਾਹਿਬ ਰਾਏ ਬਿਦਰ ਕਰਨਾਟਕ ਦਾ ਰਹਿਣ ਵਾਲਾ ਹੈ। ਇਹਦੇ ਪਿਛੋਕੜ ਜੀਵਨ ਦੀ ਵੀ ਝਲਕ ਸੁਣ ਲਵੋ, ਬੜੇ ਪ੍ਰੇਮ ਨਾਲ ਸੁਣਿਓ। ਅਸਲ 'ਚ ਮੈਂ ਪਿਛਲੇ ਦੋ ਤਿੰਨ ਦੀਵਾਨਾਂ ਦੇ ਵਿੱਚ ਪੰਜ ਪਿਆਰਿਆਂ ਦਾ ਜ਼ਿਕਰ ਕੀਤਾ, ਖਾਸ ਕਰਕੇ ਕਿ ਸਾਰੇ ਦੇ ਸਾਰੇ ਪੰਜਾਬ ਦੇ ਵਾਸੀ ਸਨ। ਹੁਣ ਜਿਸ ਪਿਆਰੇ ਦਾ ਜ਼ਿਕਰ ਕਰ ਰਿਹਾ, ਇਹ ਨਗਰ ਹੈ ਨੰਗਲ ਸ਼ਹੀਦਾਂ, ਡਿਸਟ੍ਰਿਕਟ ਹੁਸ਼ਿਆਰ ਦੇ ਵਿੱਚ, ਹੁਸ਼ਿਆਰਪੁਰ ਦਾ ਇਹ ਨਗਰ ਹੈ। ਇਹਦੇ ਵੱਡੇ ਵਡੇਰੇ ਇਸ ਨਗਰ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਰਹਿੰਦੇ ਸਨ ਤੇ ਹੌਲੇ ਹੌਲੇ ਆਮ ਤੌਰ ਤੇ ਇਨਸਾਨ ਆਪਣੀ ਰੋਜੀ ਰੋਟੀ ਵਾਸਤੇ ਬੜੀ ਦੂਰ ਦੂਰ ਚਲਿਆ ਜਾਂਦਾ ਆ। ਇਹਦਾ ਪਰਿਵਾਰ ਵੀ ਚਲਿਆ ਗਿਆ। ਇਹਨਾਂ ਨੇ ਸਿੱਖੀ ਤਿਆਗੀ ਨਹੀਂ, ਗੁਰੂ ਨਾਨਕ ਨਾਮ ਲੇਵਾ ਸਨ ਪੂਰਾ ਪਰਿਵਾਰ। ਜਿੱਥੇ ਜਿੱਥੇ ਵੀ ਸਤਿਗੁਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਾ ਉਪਦੇਸ਼ ਦਿੱਤਾ ਹੈ, ਉਹ ਧਰਤੀ ਪਵਿੱਤਰ ਹੋ ਗਈ, ਉਹ ਸ਼ਾਂਤ ਹੋ ਗਈ। ਉੱਥੋਂ ਦੇ ਗੁਰਸਿੱਖ ਗੁਰੂ ਸਾਹਿਬਾਨ ਦੇ ਨਾਲ ਜੁੜਦੇ ਰਹੇ, ਸਿੱਖੀ ਦਾ ਵਾਧਾ ਹੁੰਦਾ ਰਿਹਾ। ਅਸਲ 'ਚ ਜੇ ਪ੍ਰਚਾਰ ਹੋਵੇ, ਕੋਈ ਗੱਲ ਫੈਲਦੀ ਤਾਂ ਹੀ ਹੈ। ਇਸੇ ਲਈ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਯਾਤਰਾਵਾਂ ਕੀਤੀਆਂ, ਵੱਖ-ਵੱਖ ਥਾਵਾਂ ਤੇ ਗਏ, ਵੱਖ-ਵੱਖ ਰਿਲੀਜਨ ਦੇ ਲੋਕਾਂ ਨੂੰ ਸਤਿਗੁਰੂ ਜੀ ਮਿਲੇ, ਉਹਨਾਂ ਨੂੰ ਉਪਦੇਸ਼ ਦਿੰਦੇ ਰਹੇ। ਇਹ ਪਰਿਵਾਰ ਵੀ ਉਹਨਾਂ ਦੇ ਵਿੱਚੋਂ ਹੈ ਜਿਨ੍ਹਾਂ ਗੁਰੂ ਨਾਨਕ ਦੀ ਸਿੱਖੀ ਧਾਰੀ ਹੋਈ ਹੈ। ਇਹ ਵੀ ਪੰਜਾਬ ਦੀ ਧਰਤੀ ਦੇ ਵਿੱਚ ਪਹੁੰਚਿਆ ਹੈ, ਇਸ ਇਕੱਠ ਦੇ ਵਿੱਚ ਇਹ ਵੀ ਬੈਠਾ ਹੈ। ਚਾਰ ਸਿੱਖਾਂ ਨੇ ਸੀਸ ਦੇ ਦਿੱਤਾ ਹੈ, ਸਨਾਟਾ ਹੈ, ਕੋਈ ਬੋਲ ਹੀ ਨਹੀਂ ਰਿਹਾ। ਪਰ ਵਿੱਚੋਂ ਇੱਕ ਆਵਾਜ਼ ਫੇਰ ਗੂੰਜ ਉੱਠੀ, ਸੀਸ ਚਾਹੀਦਾ ਹੈ, ਸੀਸ ਚਾਹੀਦਾ ਹੈ, ਸੀਸ ਚਾਹੀਦਾ ਹੈ। ਬੋਲਣ ਵਾਲੇ ਸਨ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਰਾਏ ਪਾਤਸ਼ਾਹ। ਫਿਰ ਦੂਰ ਬੈਠਾ ਹੋਇਆ ਸਿੱਖ ਪਿਆਰ ਨਾਲ ਉੱਠਿਆ, ਸਤਿਗੁਰਾਂ ਦੇ ਵੱਲ ਵਧਿਆ, ਸਤਿਗੁਰਾਂ ਦੇ ਕੋਲ ਆ ਗਿਆ। ਸਤਿਗੁਰਾਂ ਨੇ ਆਖਿਆ, ਗੁਰਸਿੱਖਾ, ਇੱਕ ਗੱਲ ਯਾਦ ਰੱਖੀ, ਪਹਿਲਾਂ ਚਾਰਾਂ ਦੇ ਨਾਲ ਜੋ ਹੋਇਆ ਉਹ ਤੇਰੇ ਨਾਲ ਵੀ ਹੋਏਗਾ। ਇਹਨੇ ਆਖਿਆ, ਪਾਤਸ਼ਾਹ, ਲੈਸਨ ਮੈਂ ਵੀ ਉਹੀ ਪੜ੍ਹਿਆ ਜਿਹੜਾ ਤੁਸੀਂ ਉਹਨਾਂ ਨੂੰ ਪੜ੍ਹਾਇਆ ਹੈ। ਤੇ ਪਾਤਸ਼ਾਹ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਜੇ ਉਹਨਾਂ ਨੇ ਇਹ ਸਿਧਾਂਤ ਪੜ੍ਹ ਲਿਆ, ਮੋਹੇ ਮਰਨੇ ਕਾ ਚਾਅ ਹੈ, ਮਰੂੰ ਤੋ ਹਰ ਕੈ ਦਵਾਰ, ਫਿਰ ਮੈਂ ਵੀ ਮਰਨ ਵਾਸਤੇ ਤਿਆਰ ਹਾਂ। ਪਾਤਸ਼ਾਹ ਕਹਿੰਦੇ ਨੇ ਇਸ ਮਰਨ ਦੇ ਵਿੱਚ ਹੀ ਜ਼ਿੰਦਗੀ ਹੈ, ਇਸੇ ਸਿਧਾਂਤ ਨੂੰ ਮੈਂ ਸਮਝਾਉਣ ਲੱਗਾ ਹਾਂ। ਗੁਰੂ ਪਾਤਸ਼ਾਹ ਨੇ ਆਖਿਆ ਨੇੜੇ ਆ, ਨੇੜੇ ਆ ਗਿਆ। ਪਾਤਸ਼ਾਹ ਕਹਿੰਦੇ ਤੇਰੀ ਜ਼ਿੰਦਗੀ ਖਤਮ ਹੋ ਜਾਏਗੀ। ਇਹਨੇ ਆਖਿਆ ਜੀ ਸੰਸਾਰ ਦੇ ਵਿੱਚ ਜੋ ਵੀ ਪ੍ਰਾਨੀ ਆਇਆ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਜਿਸਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਸਾਰੀਐ। ਪਾਤਸ਼ਾਹ ਜਿਵੇਂ ਪਹਿਲੇ ਗੁਰਸਿੱਖਾਂ ਦੇ ਉੱਤੇ ਤੁਸੀਂ ਕਿਰਪਾ ਕੀਤੀ ਹੈ, ਮੇਰੇ ਤੇ ਵੀ ਮਿਹਰ ਕਰੋ। ਸੰਸਾਰ ਦੇ ਵਿੱਚ ਸ਼ਬਦ ਨਾਲ ਜੁੜਨ ਵਾਲੇ, ਬਾਣੀ ਨਾਲ ਜੁੜਨ ਵਾਲੇ, ਜਾਂ ਫਿਰ ਦੇਸ਼ ਸੇਵਾ, ਰਾਸ਼ਟਰ ਸੇਵਾ, ਸਮਾਜ ਸੇਵਾ ਦੇ ਨਾਲ ਜੁੜਨ ਵਾਲੇ ਲੋਕ ਸੰਸਾਰ ਦੇ ਵਿੱਚ ਅਮਰ ਹੋ ਜਾਂਦੇ ਨੇ। ਇਹ ਅਮਰ ਜ਼ਿੰਦਗੀ ਹੈ। ਗੁਰੂ ਪਾਤਸ਼ਾਹ ਦੇ ਨਾਲ ਜੁੜਨ ਲੱਗਾ ਹੈ। ਗੁਰੂ ਪਾਤਸ਼ਾਹ ਇਹਨੂੰ ਸਿਧਾਂਤ ਸਮਝਾਉਂਦੇ ਨੇ, ਗੁਰਸਿੱਖਾ ਨੇੜੇ ਆ ਜਾ। ਇਹ ਕਹਿਣ ਲੱਗਾ ਪਾਤਸ਼ਾਹ ਆ ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਜ਼ਿੰਦਗੀ ਵੀ ਤੇਰੀ। ਸਤਿਗੁਰਾਂ ਨੇ ਆਖਿਆ ਸਿੱਖੀ ਦੇ ਸਿਧਾਂਤ ਨੂੰ ਸਮਝੀ, ਫਿਰ ਤੈਨੂੰ ਅਮਰ ਜ਼ਿੰਦਗੀ ਮਿਲ ਜਾਏਗੀ, ਤੂੰ ਅਮਰ ਹੋ ਜਾਏਗਾ, ਇਮੋਰਟਲ ਹੋ ਜਾਏਗਾ ਤੇ ਤੇਰਾ ਨਾਂ ਇਸ ਸੰਸਾਰ ਦੇ ਵਿੱਚ ਸਦਾ ਸਦਾ ਰਹੇਗਾ। ਗੁਰੂ ਪਾਤਸ਼ਾਹ ਨੇ ਬੋਲ ਕੇ ਪ੍ਰੇਮ ਨਾਲ ਸਾਹਿਬ ਰਾਏ ਨੂੰ ਇੱਕ ਪਾਠ ਪੜ੍ਹਾਇਆ ਹੈ, ਇੱਕ ਲੈਸਨ ਪੜ੍ਹਾਇਆ ਹੈ। ਕੀ ਉਹ ਲੈਸਨ ਦੇ ਸ਼ਬਦ ਸਨ, ਉਸ ਨੂੰ ਢਾਡੀ ਜਥਾ ਯੂੰ ਕਹਿੰਦੇ।
ਸਾਹਿਬ ਰਾਏ ਨੂੰ ਮੁਕਤ ਪਦਾਰਥ ਦਿੰਦੇ ਕਲਗੀਆਂ ਵਾਲੇ, ਸਾਹਿਬ ਰਾਏ ਨੂੰ ਮੁਕਤ ਪਦਾਰਥ ਦਿੰਦੇ ਕਲਗੀਆਂ ਵਾਲੇ।
ਸਤਿਗੁਰ ਕਲਗੀ ਧਰ ਪਿਤਾ ਜੀ ਸ੍ਰੀ ਦਸਮੇਸ਼ ਪਿਆਰੇ।
ਉਹ ਤੰਬੂ ਦੇ ਵਿੱਚ ਸਾਹਿਬ ਰਾਏ ਨੂੰ ਲੱਗੇ ਦਿਖਾਉਣ ਨਜ਼ਾਰੇ।
ਸਤਿਗੁਰ ਸਿੱਖ ਦੇ ਬੰਧਨ ਕੱਟੇ, ਕੱਟੇ ਜਮ ਜੰਜਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਦੇ ਕਲਗੀਆਂ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਦੇ ਕਲਗੀਆਂ ਵਾਲੇ। ਸੰਗਤ ਬੈਠੀ ਵਾਰ ਦੇਖਦੀ ਸਤਿਗੁਰ ਖੇਰ ਜਾਇਆ।
ਉਹ ਤੰਬੂ ਚੋਂ ਤਲਵਾਰ ਚੱਲੀ ਦਾ ਖੜਕਾ ਫੇਰ ਸੁਣਾਇਆ।
ਸੰਗਤ ਵੇਖੇ ਤੰਬੂ ਵਿੱਚੋਂ ਬਗਣ ਕੂਨ ਕਰਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਦੇ ਕਲਗੀਆਂ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਦੇ ਕਲਗੀਆਂ ਵਾਲੇ।
ਤੇ ਚੱਲੀ ਦਾ ਖੜਕਾ ਸੁਣਿਆ, ਧੜ ਵੀ ਡਿੱਗਿਆ ਜਾਣ ਗਏ।
ਉਹ ਕਤਲ ਕਰ ਦਿੱਤਾ ਸਾਹਿਬ ਰਾਏ ਨੂੰ, ਸਾਰੇ ਸਿੱਖ ਪਛਾਣ ਗਏ।
ਸਤਿਗੁਰ ਸੱਚਾ ਆਪਣੇ ਸਿੱਖ ਨੂੰ ਆਪੇ ਮਰਜ਼ੀ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਕਲਗੀਆਂ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਕਲਗੀਆਂ ਵਾਲੇ। ਧਰਤ ਗਗਨ ਨਵ ਖੰਡ ਜਗਤ ਵਿੱਚ ਯੋਧ ਅਨੂਪ ਜਗਾ ਦਿੱਤੀ।
ਸਤਦੀਪ ਤ੍ਰਿਭਵਨ ਦਿਸ਼ਾ ਦਸ ਚਾਨਣ ਕਰ ਚਮਕਾ ਦਿੱਤੀ।
ਇੰਦਰ ਲੋਕ ਤੇ ਬ੍ਰਹਮ ਲੋਕ ਵਿੱਚ ਜਾ ਕੀਤੇ ਉਜਿਆਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਕਲਗੀਆਂ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਕਲਗੀਆਂ ਵਾਲੇ। ਸਾਹਿਬ ਰਾਏ ਨੂੰ ਮੁਕਤ ਪਦਾਰਥ ਦੇ ਕਲਗੀਆਂ ਵਾਲੇ।